ਮੇਰਾ ਕੇਸ ਚੱਲਦਾ ਸੀ ਪਹਿਲਾਂ। ਜਦੋਂ ਮੈਂ ਪਹਿਲੀ ਇੱਥੇ ਆਇਆ, ਪਹਿਲੇ ਦਿਨ ਆਇਆ, ਉਦੋਂ ਮੈਨੂੰ ਆਪਣੇ ਵਕੀਲ ਦਾ ਫੋਨ ਆ ਗਿਆ ਵੀ ਆ ਜਾ, ਤੇਰਾ ਕੇਸ ਨਿਬੇੜਾਂ। ਪਹਿਲਾਂ ਇਹ ਹੋ ਗਿਆ। ਹਾਂਜੀ, ਪਹਿਲਾਂ ਆਉਂਦੇ ਸਾਰ ਹੀ ਇਹ ਹੋ ਗਿਆ।
ਅਸੀਂ ਦੋਵੇਂ ਨਾ ਜੌਬ ਤੇ ਜਾਂਦੇ ਹਾਂ, ਯੋਗਾ ਟੀਚਰ ਆ ਅਸੀਂ। ਮਤਲਬ ਕਈ ਵਾਰ ਸਾਡੇ ਨਾਲ ਇਦਾਂ ਦੇ ਕਰਾਮਾਤ ਹੋਏ ਨੇ ਕਿ ਅਸੀਂ ਜਾਂਦੇ ਨਾ, ਸਾਡੇ ਨਾਲ ਐਕਟਿਵਾ 'ਚ ਪੈਟਰੋਲ ਖਤਮ ਹੋ ਜਾਂਦਾ ਸੀਗਾ ਤੇ ਉਸ ਟਾਈਮ ਤੇ ਸਾਨੂੰ ਬਾਬਾ ਜੀ ਤੇ ਇੰਨਾ ਵਿਸ਼ਵਾਸ ਆ ਕਿ ਮਤਲਬ ਜਦੋਂ ਵੀ ਅਸੀਂ ਉਹਨਾਂ ਨੂੰ ਯਾਦ ਕਰਨਾ, ਅਸੀਂ ਕਹਿਣਾ, ਹੇ ਸੱਚਾ ਪਾਤਸ਼ਾਹ, ਅਸੀਂ ਇੱਥੇ ਖੜੇ ਆ, ਹੁਣ ਸਾਨੂੰ ਪੈਟਰੋਲ ਦੇਣ ਵਾਲਾ ਵੀ ਨਹੀਂ ਕੋਈ ਹੈਗਾ, ਹੁਣ ਅਸੀਂ ਘਰ ਕਿੱਦਾਂ ਪਹੁੰਚਾਂਗੇ? ਪਰ ਅਸੀਂ ਜਾਣਦੇ ਹਾਂ, ਸਾਡਾ ਪਰਮਾਤਮਾ ਜਾਣਦਾ, ਜਦੋਂ ਜਦੋਂ ਅਸੀਂ ਉਹਨਾਂ ਨੂੰ ਯਾਦ ਕੀਤਾ ਨਾ, ਉਸੇ ਟਾਈਮ ਉਹ ਹਾਜ਼ਰ ਨਾਜ਼ਰ ਹੋਏ। ਪਤਾ ਹੀ ਨਹੀਂ ਲੱਗਦਾ ਸੀ ਸਾਨੂੰ ਕਿਹੜੇ ਟਾਈਮ ਕੋਈ ਇਨਸਾਨ ਆਂਦਾ ਸੀਗਾ, ਕਹਿੰਦਾ ਸੀਗਾ, ਭੈਣੇ ਕੀ ਗੱਲ ਹੋਈ ਆ, ਪੈਟਰੋਲ ਖਤਮ ਹੋ ਗਿਆ, ਆ ਲਓ ਅਸੀਂ ਪਵਾ ਦਿੰਦੇ ਆ, ਅਸੀਂ ਪੈਟਰੋਲ ਪੰਪ ਤੱਕ ਛੱਡਿਆ ਨਾ। ਮੈਂ ਕਹਿੰਦੀ ਆ ਜੋ ਜੋ ਅਸੀਂ ਛੋਟੀਆਂ ਛੋਟੀਆਂ ਇਹੋ ਜਿਹੀਆਂ ਗੱਲਾਂ ਸਾਡੇ ਨਾਲ ਹੋਈਆਂ ਨੇ ਨਾ ਕਿ ਮਤਲਬ ਕਿ ਅਸੀਂ ਸੋਚ ਹੀ ਨਹੀਂ ਸਕਦੇ ਕਿ ਪ੍ਰਮਾਤਮਾ ਹਾਜ਼ਰ ਨਾਜ਼ਰ ਆਪ ਹੁੰਦੇ ਸੀ ਉਸੇ ਟਾਈਮ।
ਸਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਇਹ ਸਮਾਂ ਹੈ, ਬਹੁਤ ਵਧੀਆ ਸਮਾਂ ਆਇਆ, ਸਿਰਫ ਬਾਬਾ ਜੀ ਦੀ ਬਦੌਲਤ ਆਇਆ।
ਸਾਰਾ ਕੁਝ ਇੱਥੋਂ ਹੀ ਮਿਲਿਆ ਵੀਰੇ ਸਾਨੂੰ ਵੀ, ਬਹੁਤ ਬਹੁਤ ਕੁਝ ਦਿੱਤਾ ਬਾਬਾ ਜੀ ਨੇ, ਸਾਨੂੰ ਮੰਗਣ ਦੀ ਲੋੜ ਵੀ ਨਹੀਂ ਪਈ ਹੈਗੀ ਕਦੇ।
ਬਹੁਤ ਜ਼ਿਆਦਾ ਸਾਨੂੰ ਇੱਥੇ ਆ ਕੇ ਬਹੁਤ ਜ਼ਿਆਦਾ ਸਕੂਨ ਮਿਲਦਾ। ਆਂਦੇ ਹਰੇਕ ਦੁੱਖ ਭੁੱਲ ਜਾਂਦੇ, ਕੋਈ ਵੀ ਟੈਨਸ਼ਨ ਹੁੰਦੀ ਘਰਾਂ 'ਚ, ਸਾਨੂੰ ਟੈਨਸ਼ਨ ਫ੍ਰੀ ਰਹਿੰਦੇ ਆ।
ਜੀ, ਪਹਿਲਾਂ ਤਾਂ ਮੇਰੇ ਬੱਚੇ ਨੂੰ ਹਾਰਟ ਦੀ ਪ੍ਰੋਬਲਮ ਸੀਗੀ, ਉਹ ਮੇਰੇ ਬੇਟੇ ਦੀ ਠੀਕ ਹੋਈ ਹੈ। ਦੂਸਰਾ ਮੇਰੇ ਹਸਬੰਡ ਤੇ ਕੇਸ ਪੈ ਗਿਆ ਸੀਗਾ ਤੇ ਉਹਨਾਂ ਦੀ 15 ਦਿਨਾਂ ਦੇ ਵਿੱਚ ਯਾਨੀ ਕਿ ਘਰ ਆ ਗਏ, ਜ਼ਮਾਨਤ ਹੋ ਗਈ। ਫਿਰ ਮੈਂ ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀ, 4 ਗ੍ਰਾਮ ਖੂਨ ਰਹਿ ਗਿਆ ਸੀ, ਸਾਰੇ ਹਸਪੀਟਲਾਂ ਵਾਲਿਆਂ ਨੇ ਜਵਾਬ ਦੇ ਦਿੱਤਾ ਸੀਗਾ ਮੈਨੂੰ। ਤੇ ਬਾਬਾ ਜੀ ਦੀ ਕਿਰਪਾ ਐਸੀ ਹੋਈ, ਮੈਂ ਤਿੰਨ ਚੁਪਹਿਰਿਆਂ ਦੇ ਵਿੱਚ ਹੀ ਮੇਰੀਆਂ ਰਿਪੋਰਟਾਂ ਜਿਹੜੀਆਂ ਸਾਰੀਆਂ ਸਹੀ ਆ ਗਈਆਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹੁੰਚੇ ਅੱਜ ਮਾਡਲ ਟਾਊਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ, ਜਿੱਥੇ ਕਿ ਹਰ ਬੁੱਧਵਾਰ ਚੁਪਹਿਰਾ ਸਾਹਿਬ ਦਾ ਸਮਾਗਮ ਕੀਤਾ ਜਾਂਦਾ। ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਸੰਗਤਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਸੰਗਤਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਾਮ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ ਆਉਂਦੇ ਹੋ ਭਾਜੀ?
ਮੈਂ ਦੋਰਾਹੇ ਤੋਂ।
ਕਿੰਨੀ ਦੇਰ ਹੋ ਗਈ ਆਉਂਦਿਆਂ ਨੂੰ?
ਮੈਨੂੰ ਆਉਂਦੇ ਨੂੰ ਤਕਰੀਬਨ ਹੋ ਗਏ ਜੀ 6 ਮਹੀਨੇ ਤਕਰੀਬਨ ਹੋ ਗਏ। ਹਾਂਜੀ।
ਤੇ ਕੋਈ ਮਨੋਕਾਮਨਾ ਪੂਰੀ ਹੋਈ?
ਮਨੋਕਾਮਨਾ ਬਹੁਤ ਪੂਰੀ ਹੁੰਦੀ। ਕਹਿਣ ਤੋਂ ਮਤਲਬ ਮੈਂ ਕਿਸੇ ਤੋਂ ਪੈਸੇ ਵੀ ਲੈਣੇ, ਮੇਰਾ ਕੇਸ ਚੱਲਦਾ ਸੀ ਪਹਿਲਾਂ। ਜਦੋਂ ਮੈਂ ਪਹਿਲੀ ਇੱਥੇ ਆਇਆ, ਪਹਿਲੇ ਦਿਨ ਆਇਆ, ਉਦੋਂ ਮੈਨੂੰ ਆਪਣੇ ਵਕੀਲ ਦਾ ਫੋਨ ਆ ਗਿਆ ਵੀ ਆ ਜਾ, ਤੇਰਾ ਕੇਸ ਨਿਬੇੜਾਂਗੇ। ਪਹਿਲਾਂ ਇਹ ਹੋ ਗਿਆ। ਹਾਂਜੀ, ਪਹਿਲਾਂ ਆਉਂਦੇ ਸਾਰ ਹੀ ਇਹ ਹੋ ਗਿਆ। ਫਿਰ ਮੇਰੇ ਲੜਕੇ ਦਾ ਮੰਗਣਾ ਹੀ ਹੁੰਦਾ, ਉਹ ਭਗਦਾ ਕਰਦਾ ਮੰਗਣਾ ਕੁਝ ਨਹੀਂ ਬੋਲਿਆ, ਮੰਗਣਾ ਫਟ ਕੁਝ ਹੋ ਗਿਆ। ਫਿਰ ਘਰ ਦੇ ਵਿੱਚ ਹੋਰ ਸੀ ਚੱਲਦਾ, ਜਿਵੇਂ ਕੰਮਕਾਰ ਸੀ, ਬਹੁਤ ਵਧੀਆ ਕੰਮ ਚੱਲਦਾ ਜੀ। ਮੇਰਾ ਮੋਟਰਸਾਈਕਲ ਖਰਾਬ ਸੀ, ਮੈਂ ਆਉਂਦਿਆਂ ਸਾਰ ਹੀ ਕਿਸੇ ਪਾਸੇ ਹੱਥ ਲਾਤਾ, ਅਜੇ ਤੱਕ ਮੈਂ ਠੀਕ ਨਹੀਂ ਕਰਿਆ, 6 ਮਹੀਨੇ ਐਵੇਂ ਹੀ ਚੱਲਦਾ ਉਹ। ਹਾਂਜੀ।
ਇੰਨੇ ਮਤਲਬ ਮਹਾਰਾਜ ਸ਼ਕਤੀ ਆ। ਦੇਖੋ, ਇਹ ਤਾਂ ਸ਼ਹੀਦ ਸਿੰਘ ਨੇ, ਮਤਲਬ ਮਹਾਰਾਜ ਜਾਣੀ ਜਾਣੇ ਆ, ਦੁਨੀਆ ਦੇ ਦਾਤੇ ਨੇ, ਇਦਾਂ ਦੀ ਗੱਲ ਨਹੀਂ ਵੀ ਜੇ ਆਪਾਂ ਇਹਨਾਂ ਨਾਲ ਉਹ ਗੱਲ ਕਰੀਏ ਵਧੀਆ ਬਣਾ ਕੇ ਤਾਂ ਇਹਨਾਂ ਕੋਈ ਘਾਟਾ ਨਹੀਂ ਹੈ। ਜਦੋਂ ਆਉਂਦਾ ਮਨੋਂ ਜੈਸਾ ਮਨ ਲੈ ਕੇ ਆਉਂਦਾ ਵੈਸਾ ਮਨ ਭਰ ਕੇ ਦਿੰਦੇ ਮਹਾਰਾਜ। ਝੋਲੀ ਨੂੰ ਮਤਲਬ ਬੜੇ ਤੂਫਾਨ ਭਰ ਕੇ ਦਿੰਦੇ ਮਹਾਰਾਜ ਨੂੰ। ਬਹੁਤ ਵਧੀਆ। ਜੇ ਮੈਂ ਤਾਂ ਇਹ ਕਹੂੰਗਾ ਵੀ ਜਿਹਨੂੰ ਕੋਈ ਸ਼ੱਕ ਪੈਂਦੀ ਕਿਸੇ ਪਾਸੇ ਨਹੀਂ ਕੰਮ ਬਣਦਾ ਤੇ ਆਵੇ, ਆਪਣਾ ਕੰਮ ਜਿਸ ਮਨ ਚ ਰੱਖ ਕੇ ਆਵੇ, ਮਨ ਭਾਵਨਾ ਰੱਖ ਕੇ ਆਵੇ, ਪੂਰਾ ਹੁੰਦਾ ਜੀ।
ਜੀ, ਤੇ ਬੁੱਧਵਾਰ ਦੀ ਕਿੰਨੀ ਕੁ ਆਸ ਹੁੰਦੀ ਆ? ਜਦੋਂ ਬੁੱਧਵਾਰ ਆਉਂਦਾ ਕਿੰਨੀ ਕੁ?
ਬੁੱਧਵਾਰ ਦੀ ਬਹੁਤ ਆਸ ਹੁੰਦੀ। ਜਦੋਂ ਬੁੱਧਵਾਰ ਪਹਿਲਾਂ ਗਿਣਦੇ ਰਹੀਦਾ, ਅੱਜ ਮੰਗਲਵਾਰ ਹੋ ਗਿਆ, ਕੱਲ ਬੁੱਧਵਾਰ ਆ, ਰਾਤ ਨੂੰ ਨੀਂਦ ਨਹੀਂ ਆਉਂਦੀ। ਅੱਜ ਹੀ ਮੈਂ ਤੁਹਾਨੂੰ ਗੱਲ ਦੱਸਦਾ, ਮੈਂ ਆਇਆ ਨਹੀਂ ਸੀ, ਮੇਰੇ ਨਾਲ ਆਉਣਾ ਸੀ ਕਿਸੇ ਨੇ, ਤੇ ਉਹ ਮੈਂ ਮਨ 'ਚ ਮੈਂ ਜਾਣਾ, ਉਹ ਮੈਨੂੰ ਛੱਡ ਕੇ ਆ ਗਏ। ਮੇਰੇ ਮਨ 'ਚ ਇੰਨੀ ਖਿੱਚ ਦਿੱਤੀ ਮਹਾਰਾਜ ਨੇ, ਜਿਵੇਂ ਮੇਰੇ ਸਿਰ ਤੇ ਨਾ ਪੈਰ ਰੱਖਿਆ ਮਹਾਰਾਜ ਨੇ, ਮੈਂ ਦੱਸ ਨਹੀਂ ਸਕਦਾ। ਮੈਂ ਦੋਰਾਹੇ ਤੋਂ ਅੱਧੇ ਘੰਟੇ ਵਿੱਚ ਪਹੁੰਚ ਗਿਆ, ਕਿਸੇ ਨੇ ਮੈਨੂੰ ਬੁਲਾਇਆ ਨਹੀਂ, ਕਿਸੇ ਨੇ ਪੁੱਛਿਆ ਨਹੀਂ। ਇੰਨਾ ਕੰਮ ਅੱਜ ਇੰਨੇ ਕੰਮ ਬਣੇ ਨੇ ਜਿਹਦੇ ਹੱਦ ਹੀ ਕੋਈ ਨਹੀਂ। ਸਾਰੇ ਕੰਮ ਮੈਂ ਇਕੱਲੇ ਹੀ ਘਰੇ ਕਰਦਾ, ਘਰੇ ਮੇਰੇ ਹੈ ਨਹੀਂ, ਇਸ ਕਰਕੇ ਵੀ ਬਹੁਤ ਵਧੀਆ ਲੱਗਦਾ। ਮੈਂ ਤਾਂ ਤੁਹਾਨੂੰ ਇਹ ਕਹੂੰਗਾ, ਕਿਸੇ ਮਨ 'ਚ ਕੋਈ ਵੀ ਸੰਕ ਕਿਸੇ ਨਹੀਂ ਵੀ ਕੰਮ ਬਣਦਾ, ਉਹਨੂੰ ਆਉਣਾ ਚਾਹੀਦਾ। ਮਨ 'ਚ ਬੇਨਤੀ ਰੱਖ ਕੇ ਆ ਜਾਓ, ਬੇਨਤੀ ਕਰੋ, ਤੁਰੰਤ ਕੰਮ ਹੁੰਦਾ ਇਸ ਗੱਲ। ਠੀਕ ਹੈ।
ਜੀ, ਵਾਹਿਗੁਰੂ ਜੀ ਕਾ
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਭੈਣ ਜੀ?
ਵਰਿੰਦਰ ਕੌਰ।
ਕਿਹੜੀ ਜਗ੍ਹਾ ਤੋਂ ਆਉਂਦੇ?
ਅਸੀਂ ਸ਼ਿਮਲਾਪੁਰੀ ਕੁਆਲਿਟੀ ਚੌਕ।
ਕਿੰਨੀ ਕੁ ਦੇਰ ਹੋ ਗਈ ਆਉਂਦੇ?
ਸਾਨੂੰ ਤਕਰੀਬਨ 2 ਸਾਲ ਹੋ ਚੱਲੇ ਆ ਸਾਨੂੰ ਆਂਦਿਆਂ ਨੂੰ ਗੁਰੂਦਰ ਤੇ।
ਜੀ, ਕੋਈ ਮਨੋਕਾਮਨਾ ਪੂਰੀ ਹੋਈ ਹੋਵੇ?
ਬਹੁਤ ਸਾਰੀਆਂ ਹੀ ਸਾਡੀਆਂ ਮਨੋਕਾਮਨਾ ਪੂਰੀਆਂ ਹੋਈਆਂ। ਮੈਂ ਇਹ ਕਹਿੰਦੀ ਹਾਂ ਸਾਰੀ ਸਾਧ ਸੰਗਤ ਨੂੰ ਕਿ ਜਿਹੜਾ ਵੀ ਪਰਮਾਤਮਾ ਦੇ ਇਸ ਦਰ ਤੇ ਆ ਗਿਆ ਨਾ, ਉਹ ਕਦੇ ਖਾਲੀ ਨਹੀਂ ਜਾਊਗਾ। ਇੰਨੀਆਂ ਕਿ ਸਾਡੀਆਂ ਮਨੋਕਾਮਨਾ ਪੂਰੀਆਂ ਹੋਈਆਂ ਨੇ ਨਾ ਕਿ ਅਸੀਂ ਕਦੇ ਸੋਚਿਆ ਨਹੀਂ ਸੀਗਾ ਕਿ ਅਸੀਂ ਇੱਥੇ ਤੱਕ ਪਹੁੰਚ ਜਾਂਗੇ। ਕਦੇ ਗੱਡੀਆਂ ਜੋਗੇ ਨਹੀਂ ਸੀ, ਘਰ ਜੋਗੇ ਨਹੀਂ ਸੀ, ਅਸੀਂ ਕਿਰਾਏ ਤੇ ਰਹਿੰਦੇ ਸੀ, ਪਰ ਪਰਮਾਤਮਾ ਨੇ ਨਾ ਇੰਨਾ ਕੁ ਸਾਡਾ ਸਾਥ ਦਿੱਤਾ, ਇੰਨੀਆਂ ਮਨੋਕਾਮਨਾ ਪੂਰੀਆਂ ਕੀਤੀਆਂ ਨਾ ਸਾਡੀਆਂ, ਸਾਨੂੰ ਘਰ ਦਿੱਤਾ, ਜਗ੍ਹਾ ਦਿੱਤੀ ਰਹਿਣ ਦੇ ਲਈ, ਸਾਨੂੰ ਗੱਡੀਆਂ ਦਿੱਤੀਆਂ ਪਰਮਾਤਮਾ ਨੇ, ਇਸ ਦਰ ਤੋਂ ਮਿਲੀਆਂ ਸਾਨੂੰ ਇਸ ਗੱਡੀ। ਇਹ ਪਰਮਾਤਮਾ ਦਾ ਲੜ ਅਸੀਂ ਕਦੇ ਨਹੀਂ ਛੱਡਣਾ। ਸਾਰੇ ਸਾਧ ਸੰਗਤ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਜਿਹੜਾ ਇਸ ਦਰ ਤੇ ਆ ਗਿਆ ਕਦੇ ਖਾਲੀ ਨਹੀਂ ਜਾਊਗਾ, ਕਦੇ ਵੀ ਨਹੀਂ ਖਾਲੀ। ਆ ਮੇਰੇ ਉਹ ਹੈਗੇ ਭਾਬੀ ਨੇ, ਕਦੇ ਅਸੀਂ ਇਹਨਾਂ ਨੇ ਸੋਚਿਆ ਤੱਕ ਨਹੀਂ ਸੀਗਾ ਕਿ ਮਤਲਬ ਸਾਡੇ ਘਰ 'ਚ ਗੱਡੀ ਆ ਜਾਊ। ਸਾਨੂੰ ਨਹੀਂ ਪਤਾ ਪਰਮਾਤਮਾ ਨੇ ਕਿੱਦਾਂ ਬਾਂਹ ਫੜੀ। ਸਾਡੇ ਕੋਲ 1 ਰੁਪਿਆ ਨਹੀਂ ਸੀ, ਸਾਡੇ ਘਰ ਵੀ ਗੱਡੀ ਆਈ, ਇਹਨਾਂ ਦੇ ਵੀ ਆਈ। ਅਸੀਂ ਕਿਰਾਏ ਤੇ ਰਹਿੰਦੇ ਆ, ਪਰ ਕਿਰਾਏ ਤੋਂ ਹੁਣ ਅਸੀਂ ਸਾਨੂੰ ਬਾਬਾ ਜੀ ਨੇ ਜਗ੍ਹਾ ਦਿੱਤੀ ਆ, ਅਸੀਂ ਉਹ ਆਪਣੀ ਆਪਣੀ ਜਗ੍ਹਾ ਜੋਗੇ ਹੋਏ ਆ, ਗੱਡੀ ਜੋਗੇ ਹੋਏ ਆ। ਬਹੁਤ ਬਹੁਤ ਉੱਚਾ ਲੈ ਕੇ ਗਏ ਆ ਪਰਮਾਤਮਾ ਜੀ।
ਜੇ ਗੱਲ ਕੀਤੀ ਜਾਵੇ ਬੁੱਧਵਾਰ ਦੀ, ਕਿੰਨਾ ਕੁ ਚਾਅ ਹੁੰਦਾ ਬੁੱਧਵਾਰ ਦੀ?
ਬਹੁਤ ਚਾਅ ਹੁੰਦਾ, ਪਰ ਅਸੀਂ ਝੂਠ ਨਹੀਂ ਬੋਲਾਂਗੇ ਵੀ ਅਸੀਂ ਜੌਬ ਕਰਨ ਕਰਕੇ ਨਾ ਚੁਪਹਿਰਾ ਸਾਹਿਬ ਕਦੇ ਕੱਟ ਨਹੀਂ ਸਕਦੇ, ਪਰ ਜਿੰਨਾ ਕੁ ਹੁੰਦਾ ਸਾਡੇ ਕੋਲ ਸਮਾਂ ਨਿਕਲਦਾ, ਅਸੀਂ ਜ਼ਰੂਰ ਬੁੱਧਵਾਰ ਆਉਂਦੇ ਹਾਂ। ਬਹੁਤ ਬੁੱਧਵਾਰ ਵੀ ਆਉਂਦੇ ਹਾਂ, ਐਤਵਾਰ ਵੀ ਆਉਂਦੇ ਹਾਂ। ਇੱਕ ਸਾਲ ਹੋ ਗਿਆ ਸਾਨੂੰ ਦਰਬਾਰ ਸਾਹਿਬ ਵੀ ਜਾਂਦੇ, ਸ਼ਹੀਦਾਂ ਸਾਹਿਬ ਵੀ ਜਾਂਦੇ। ਹਰ ਮਹੀਨੇ ਅਸੀਂ ਸ਼ਹੀਦਾਂ ਸਾਹਿਬ ਜਾਂਦੇ ਹਾਂ, ਦਰਬਾਰ ਸਾਹਿਬ ਜਾਂਦੇ ਹਾਂ। ਉਹ ਵੀ ਪਰਮਾਤਮਾ ਦੀ ਰਹਿਮਤ ਹੋਈ ਆ ਤਾਂ ਹੀ ਜਾ ਸਕਦੇ ਹਾਂ ਅਸੀਂ। ਅਸੀਂ ਇੰਨੇ ਕਾਬਿਲ ਨਹੀਂ ਹੈਗੇ ਕਿ ਅਸੀਂ ਆਪਣੇ ਆਪ ਜਾ ਸਕੀਏ, ਪਰ ਉਹਦੀ ਰਹਿਮਤ ਆ। ਪਰਮਾਤਮਾ ਸੱਚਿਆ ਪਾਤਸ਼ਾਹ ਸਾਡੇ ਸਭ ਪਰਿਵਾਰ ਤੇ ਸਾਰੀ ਸੰਗਤ ਤੇ ਏਦਾਂ ਹੀ ਮਿਹਰ ਭਰਿਆ ਹੱਥ ਬਖਸ਼ੇ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਅਸੀਂ ਦੋਵੇਂ ਨਾ ਜੌਬ ਤੇ ਜਾਂਦੇ ਹਾਂ, ਯੋਗਾ ਟੀਚਰ ਆ ਅਸੀਂ। ਮਤਲਬ ਕਈ ਵਾਰ ਸਾਡੇ ਨਾਲ ਇਦਾਂ ਦੇ ਕਰਾਮਾਤ ਹੋਏ ਨੇ ਕਿ ਅਸੀਂ ਜਾਂਦੇ ਨਾ, ਸਾਡੇ ਨਾਲ ਐਕਟਿਵਾ 'ਚ ਪੈਟਰੋਲ ਖਤਮ ਹੋ ਜਾਂਦਾ ਸੀਗਾ ਤੇ ਉਸ ਟਾਈਮ ਤੇ ਸਾਨੂੰ ਬਾਬਾ ਜੀ ਤੇ ਇੰਨਾ ਵਿਸ਼ਵਾਸ ਆ ਕਿ ਮਤਲਬ ਜਦੋਂ ਵੀ ਅਸੀਂ ਉਹਨਾਂ ਨੂੰ ਯਾਦ ਕਰਨਾ, ਅਸੀਂ ਕਹਿਣਾ, ਹੇ ਸੱਚਾ ਪਾਤਸ਼ਾਹ, ਅਸੀਂ ਇੱਥੇ ਖੜੇ ਆ, ਹੁਣ ਸਾਨੂੰ ਪੈਟਰੋਲ ਦੇਣ ਵਾਲਾ ਵੀ ਨਹੀਂ ਕੋਈ ਹੈਗਾ, ਹੁਣ ਅਸੀਂ ਘਰ ਕਿੱਦਾਂ ਪਹੁੰਚਾਂਗੇ? ਪਰ ਅਸੀਂ ਜਾਣਦੇ ਹਾਂ, ਸਾਡਾ ਪਰਮਾਤਮਾ ਜਾਣਦਾ, ਜਦੋਂ ਜਦੋਂ ਅਸੀਂ ਉਹਨਾਂ ਨੂੰ ਯਾਦ ਕੀਤਾ ਨਾ, ਉਸੇ ਟਾਈਮ ਉਹ ਹਾਜ਼ਰ ਨਾਜ਼ਰ ਹੋਏ। ਪਤਾ ਹੀ ਨਹੀਂ ਲੱਗਦਾ ਸੀ ਸਾਨੂੰ ਕਿਹੜੇ ਟਾਈਮ ਕੋਈ ਇਨਸਾਨ ਆਂਦਾ ਸੀਗਾ, ਕਹਿੰਦਾ ਸੀਗਾ, ਭੈਣੇ ਕੀ ਗੱਲ ਹੋਈ ਆ, ਪੈਟਰੋਲ ਖਤਮ ਹੋ ਗਿਆ, ਆ ਲਓ ਅਸੀਂ ਪਵਾ ਦਿੰਦੇ ਆ। ਅਸੀਂ ਪੈਟਰੋਲ ਪੰਪ ਤੱਕ ਛੱਡਿਆ ਨਾ। ਮੈਂ ਕਹਿੰਦੀ ਆ ਜੋ ਜੋ ਅਸੀਂ ਛੋਟੀਆਂ ਛੋਟੀਆਂ ਇਹੋ ਜਿਹੀਆਂ ਗੱਲਾਂ ਸਾਡੇ ਨਾਲ ਹੋਈਆਂ ਨੇ ਨਾ ਕਿ ਮਤਲਬ ਕਿ ਅਸੀਂ ਸੋਚ ਹੀ ਨਹੀਂ ਸਕਦੇ ਕਿ ਪ੍ਰਮਾਤਮਾ ਹਾਜ਼ਰ ਨਾਜ਼ਰ ਆਪ ਹੁੰਦੇ ਸੀ ਉਸੇ ਟਾਈਮ।
ਜਾਂਦੇ ਹੋਏ ਫਿਰ ਇੱਕ ਗੱਲ
ਮਤਲਬ ਇੰਨਾ ਸ਼ੁਕਰਗੁਜ਼ਾਰ ਆ ਨਾ ਅਸੀਂ ਉਹਨਾਂ ਦਾ, ਦਿਲੋਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਆ ਕਿ ਜਦੋਂ ਵੀ ਤੁਸੀਂ ਯਾਦ ਕਰੋਗੇ, ਸੱਚੇ ਦਿਲ ਨਾਲ ਯਾਦ ਕਰੋਗੇ ਨਾ, ਪਰਮਾਤਮਾ ਉਸੇ ਟਾਈਮ ਤੁਹਾਨੂੰ ਹਾਜ਼ਰ ਨਾਜ਼ਰ ਹੋਣਗੇ। ਬਹੁਤ ਵਾਰੀ ਸਾਡੇ ਨਾਲ ਇਦਾਂ ਦੀਆਂ ਛੋਟੀਆਂ ਛੋਟੀਆਂ ਘਟਨਾਵਾਂ ਹੋਈਆਂ ਕਿ ਜਦੋਂ ਜਦੋਂ ਅਸੀਂ ਉਹਨਾਂ ਨੂੰ ਯਾਦ ਕੀਤਾ ਨਾ, ਉਸੇ ਟਾਈਮ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹ ਹਾਜ਼ਰ ਜ਼ਰੂਰ ਹੋਏ, ਜ਼ਰੂਰ। ਉਹਨਾਂ ਨੇ ਸਾਡੇ ਨਾਲ ਅੰਗ ਸੰਗ ਹਮੇਸ਼ਾ ਹੀ ਰਹਿੰਦੇ ਨੇ ਕਿ ਜਦੋਂ ਮਰਜ਼ੀ ਤੁਸੀਂ ਯਾਦ ਕਰ ਲਓ, ਅੰਗ ਸੰਗ ਹੀ ਰਹਿੰਦੇ ਨੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਮਨਪ੍ਰੀਤ ਕੌਰ ਹੈ ਜੀ।
ਕਿਹੜੀ ਜਗ੍ਹਾ ਤੋਂ?
ਸ਼ਿਮਲਾਪੁਰੀ, ਲੁਧਿਆਣਾ।
ਕੋਈ ਸ਼ੇਅਰ ਕਰਨਾ ਚਾਹੋਗੇ ਸੰਗਤਾਂ ਨਾਲ ਆਪਣੀ ਗੱਲ?
ਹਾਂਜੀ, ਬਾਬਾ ਜੀ ਬਹੁਤ ਸਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਇਹ ਸਮਾਂ ਹੈ, ਬਹੁਤ ਵਧੀਆ ਸਮਾਂ ਆਇਆ, ਸਿਰਫ ਬਾਬਾ ਜੀ ਦੀ ਬਦੌਲਤ ਆਇਆ। ਮੈਂ ਕਹਿੰਦੀ ਹਾਂ ਕਿ ਮੈਂ ਨਾ ਮੇਰੇ ਮਨ 'ਚ ਇੱਛਾ ਸੀ ਕਾਰ ਦੀ, ਤਾਂ ਸਾਡੇ ਕੋਲ ਇੱਕ ਵੀ ਰੁਪਈਆ ਨਹੀਂ ਸੀ। ਬਾਬਾ ਜੀ ਨੇ ਇਹ ਜਿਹੀ ਜੁਗਤੀ ਬਣਾਈ ਕਿ ਸਾਨੂੰ ਕਾਰ ਮਿਲੀ। ਕਾਰ ਮਿਲੀ ਤੇ ਬਾਬਾ ਜੀ ਦੇ ਦਰ ਤੋਂ ਮਨ 'ਚ ਇੱਛਾ ਸੀ ਕਿ ਫੁਲਕਾਰੀ ਮਿਲੇ, ਮੈਂ ਚੜਾਣੀ ਹੈ। ਬਾਬਾ ਜੀ ਨੇ ਏਡੀ ਅਰਦਾਸ ਸੁਣੀ ਕਿ ਉਹਨਾਂ ਦੇ ਦਰਬਾਰ ਦੇ ਵਿੱਚ ਮੈਨੂੰ ਰੁਮਾਲਾ ਸਾਹਿਬ ਮਿਲਿਆ ਫੁਲਕਾਰੀ ਵਾਲਾ। ਮਤਲਬ ਦਰਬਾਰ ਦੇ ਵਿੱਚ ਪਹਿਲਾਂ ਗੱਡੀ ਇੱਥੇ ਹੀ ਆਈ। ਬਸ ਜੋ ਵੀ ਇੱਛਾਵਾਂ ਨੇ ਸਾਡੀਆਂ, ਸਾਰੀਆਂ ਪੂਰੀਆਂ ਕੀਤੀਆਂ ਬਾਬਾ ਜੀ ਨੇ। ਅਸੀਂ ਸਾਰੀ ਸੰਗਤ ਨੂੰ ਕਹਿੰਦੇ ਆ ਕਿ ਬਸ ਕੋਈ ਸ਼ਬਦ ਹੀ ਨਹੀਂ ਹੈ, ਬੋਲਿਆ ਹੀ ਨਹੀਂ ਜਾਂਦਾ ਬਸ।
ਕੋਈ ਸ਼ਬਦ ਨਹੀਂ ਹੈ।
ਸ਼ਬਦ ਹੀ ਨਹੀਂ ਹੈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਪ੍ਰੋਮਿਲਾ।
ਕਿਹੜੀ ਜਗ੍ਹਾ ਤੋਂ ਆਉਂਦੇ ਹੋ?
ਅਸੀਂ ਦੁੱਗਰੀ ਫੇਸ 1 ਤੋਂ।
ਕਿੰਨੀ ਕੁ ਦੇਰ ਹੋ ਗਈ ਭੈਣ ਜੀ?
ਮੈਨੂੰ ਹੋ ਗਏ 2.5-3 ਸਾਲ ਹੋ ਗਏ। ਪਹਿਲਾਂ ਅੰਮ੍ਰਿਤਸਰ ਜਾਂਦੇ ਸੀ ਅਸੀਂ, ਉੱਥੇ ਚੁਪਹਿਰਾ ਸਾਹਿਬ ਕੱਢਦੇ ਸੀਗੇ। ਹਾਂਜੀ, ਹੁਣ ਇੱਥੇ ਆਉਂਦੇ ਹੈਗੇ ਆ।
ਜੀ, ਕੋਈ ਮਨੋਕਾਮਨਾ ਸ਼ੇਅਰ ਕਰਨਾ ਚਾਹੋਗੇ ਵੀ ਸੰਗਤ ਨਾਲ?
ਹਾਂਜੀ। ਸਾਰਾ ਕੁਝ ਇੱਥੋਂ ਹੀ ਮਿਲਿਆ ਵੀਰੇ ਸਾਨੂੰ ਵੀ, ਬਹੁਤ ਬਹੁਤ ਕੁਝ ਦਿੱਤਾ ਬਾਬਾ ਜੀ ਨੇ, ਸਾਨੂੰ ਮੰਗਣ ਦੀ ਲੋੜ ਵੀ ਨਹੀਂ ਪਈ ਹੈਗੀ ਕਦੇ। ਹਾਂਜੀ।
ਤੇ ਸੰਗਤ ਨੂੰ ਕੀ ਕਹਿਣਾ ਚਾਹੋਗੇ?
ਕਿ ਆਓ ਇੱਥੇ ਆ ਕੇ ਸਭ ਪਤਾ ਆਪੇ ਲੱਗ ਜਾਂਦਾ ਜਦੋਂ ਬਾਬਾ ਜੀ ਦਿੰਦੇ ਆ, ਬਹੁਤ ਜ਼ਿਆਦਾ ਦਿੰਦੇ ਆ, ਝੋਲੀ ਘੱਟ ਪੈ ਜਾਂਦੀ ਹੈ, ਬਹੁਤ ਜ਼ਿਆਦਾ ਦਿੰਦੇ ਆ।
ਤੇ ਜਿਵੇਂ ਬੁੱਧਵਾਰ ਆਂਦਾ ਵਾ, ਕਿੰਨੀ ਕੁ ਉਤਸ਼ਾਹ ਹੁੰਦਾ ਵਾ?
ਬਹੁਤ ਜ਼ਿਆਦਾ ਹੁੰਦੀ ਹੈ ਜੀ। ਸਾਨੂੰ ਤਾਂ ਬੁੱਧਵਾਰ ਜਾਂਦਾ ਵਾ ਤਾਂ ਸਾਨੂੰ ਤਾਂ ਹੀ ਹੋਣ ਲੱਗ ਜਾਂਦਾ, ਆਏ ਹੁਣ ਅਗਲੇ ਬੁੱਧਵਾਰ ਇੱਕ ਹਫਤਾ ਵੇਟ ਕਰਨੀ ਪਊਗੀ। ਬਹੁਤ ਜ਼ਿਆਦਾ ਸਾਨੂੰ ਖੁਸ਼ੀ ਹੁੰਦੀ ਹੈ ਇੱਥੇ ਆ ਕੇ। ਅਸੀਂ ਆਪਣੇ ਮੰਮੀ ਪਾਪਾ ਘਰੇ ਜਦੋਂ ਰਹੇ ਹੈਗੇ ਆ, ਸਾਡੇ ਕੋਲ ਮਤਲਬ ਅਸੀਂ ਆਪਣਾ ਰੈਂਟ ਤੇ ਹੀ ਰਹੇ ਆ, ਸਾਡਾ ਘਰ ਨਹੀਂ ਸੀਗਾ। ਅਸੀਂ ਅੱਗੇ ਵਿਆਹ ਹੋਇਆ, ਉੱਥੇ ਵੀ ਨਹੀਂ ਸੀਗਾ। ਹੁਣ ਸਾਨੂੰ ਬਾਬਾ ਜੀ ਨੇ ਘਰ ਵੀ ਦਿੱਤਾ, ਬੱਚੇ ਸਾਡੇ ਬਹੁਤ ਵਧੀਆ ਪੜ੍ਹਦੇ ਨੇ, ਸਭ ਉਹਨਾਂ ਦੀ ਕਿਰਪਾ, ਸਭ ਉਹਨਾਂ ਦਾ ਦਿੱਤਾ ਸਾਡੇ ਕੋਲ। ਹਾਂਜੀ।
ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੀਤਾ ਹੈ ਮੇਰਾ ਨਾਮ।
ਕਿਹੜੀ ਜਗ੍ਹਾ ਤੋਂ ਆਉਂਦੇ ਹੋ?
ਅਸੀਂ ਸ਼ਿਮਲਾਪੁਰੀ ਤੋਂ ਆਨੇ ਹਾਂ।
ਕਿੰਨੀ ਕੁ ਦੇਰ ਹੋ ਗਈ?
ਸਾਨੂੰ ਵੀਰੇ 2-3 ਮਹੀਨੇ ਹੋਏ ਮੈਨੂੰ ਆਂਦੀ ਨੂੰ।
ਤੇ ਆਉਣ ਨਾਲ ਕਿੰਨਾ ਕੁ ਫਰਕ ਪੈ ਚੁੱਕਿਆ?
ਬਹੁਤ ਜ਼ਿਆਦਾ। ਸਾਨੂੰ ਇੱਥੇ ਆ ਕੇ ਬਹੁਤ ਜ਼ਿਆਦਾ ਸਕੂਨ ਮਿਲਦਾ। ਆਂਦੇ ਹਰੇਕ ਦੁੱਖ ਭੁੱਲ ਜਾਂਦੇ, ਕੋਈ ਵੀ ਟੈਨਸ਼ਨ ਹੁੰਦੀ ਘਰਾਂ 'ਚ, ਸਾਨੂੰ ਟੈਨਸ਼ਨ ਫ੍ਰੀ ਰਹਿੰਦੇ ਆ।
ਜੀ, ਕੋਈ ਮਨੋਕਾਮਨਾ ਪੂਰੀ ਹੋਵੇ ਜੀ?
ਹਾਂਜੀ, ਬਹੁਤ ਹੁੰਦੀ ਹੈ ਜੀ, ਵਾਹਿਗੁਰੂ ਦੀ ਕਿਰਪਾ ਬਹੁਤ ਹੈ ਜੀ। ਕੋਈ ਦੁੱਖ ਤਕਲੀਫ ਕੋਈ ਨਹੀਂ, ਉਹ ਸਾਨੂੰ ਉੱਦਾਂ ਰਹਿਣ ਦਿੰਦੇ ਨੇ। ਜੇ ਆਪਾਂ ਨੂੰ ਕੋਈ ਵੀ ਘਰ ਦੇ ਵਿੱਚ ਸੁੱਖ ਸ਼ਾਂਤੀ ਹੀ ਦਿੰਦੇ ਨੇ, ਅਸੀਂ ਕੋਈ ਟੈਨਸ਼ਨ ਨਹੀਂ ਸਾਨੂੰ ਰਹਿੰਦੀ। ਇੱਥੇ ਆ ਕੇ ਤੇ ਸਾਨੂੰ ਹੋਰ ਵੀ ਸਕੂਨ ਮਿਲਦਾ ਵਾ।
ਤੇ ਸੰਗਤ ਨੂੰ ਕੀ ਕਹਿਣਾ ਚਾਹੋਗੇ?
ਸੰਗਤ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਤੁਸੀਂ ਵੀ ਇਹਨਾਂ ਦੇ ਜਿਵੇਂ ਆਂਦੇ ਹੋ, ਇਹਨਾਂ ਦੇ ਤੁਹਾਡੇ ਮੁਰਾਦਾਂ ਪੂਰੀਆਂ ਕਰਦੇ ਨੇ, ਤੁਸੀਂ ਇਹਨਾਂ ਨਾਲ ਜੁੜੇ ਹੀ ਰਹੋ, ਇਸ ਤਰ੍ਹਾਂ ਹੀ ਰਹੋ ਜਿਸ ਤਰ੍ਹਾਂ ਕਰਦੇ ਹੋ, ਜਿਸ ਤਰ੍ਹਾਂ ਆਪਣੇ ਬੱਚਿਆਂ ਨੂੰ ਵੀ ਇਹਨਾਂ ਨਾਲ ਜੋੜਿਓ।
ਜਿਵੇਂ ਬੁੱਧਵਾਰਾਂ ਦਾ ਕਿੰਨਾ ਕੁ ਚਾਅ ਹੁੰਦਾ?
ਬਹੁਤ ਹੁੰਦਾ ਜੀ, ਆਂਦਾ ਤੇ ਬਹੁਤ ਹੁੰਦਾ। ਅੱਗੇ ਨਹੀਂ ਸੀ ਆਂਦੇ, ਅੱਗੇ ਤੇ ਪਹਿਰੇ ਆਂਦੇ, ਹੁਣ ਅਸੀਂ ਸਵੇਰ ਤੋਂ ਹੀ ਆਨੇ, ਛੁੱਟੀ ਕਰ ਲੈਂਦੇ। ਹੁਣ ਅਸੀਂ ਕੰਮ ਤੇ ਵੀ ਨਹੀਂ ਜਾਂਦੇ, ਛੁੱਟੀ ਦੇ ਕਰਕੇ ਅਸੀਂ ਹਰ ਬੁੱਧਵਾਰ ਆਨੇ ਹੀ ਆਨੇ। ਸਾਨੂੰ ਬਹੁਤ ਸਕੂਨ ਮਿਲਦਾ ਇੱਥੇ ਆ ਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਮੇਰਾ ਨੇਮ ਪ੍ਰਭਜੋਤ ਕੌਰ ਹੈ।
ਕਿਹੜੀ ਜਗ੍ਹਾ ਤੋਂ ਆਉਂਦੇ ਹੋ?
ਮੈਂ ਧਾਂਦਰੇ ਤੋਂ ਆਨੀ ਹਾਂ ਤੇ ਮੈਨੂੰ ਆਂਦਿਆਂ ਨੂੰ 5-6 ਹਫ਼ਤੇ ਹੋ ਗਏ ਨੇ ਤੇ ਮੇਰੀਆਂ ਇੱਥੇ ਆ ਕੇ ਬਹੁਤ ਸਾਰੀਆਂ ਮਨੋਕਾਮਨਾ ਪੂਰੀਆਂ ਹੋਈਆਂ ਨੇ ਤੇ ਮੇਰਾ ਬ੍ਰਦਰ ਬਹੁਤ ਵਧੀਆ ਸਿੰਗਰ ਬਣ ਚੁੱਕਿਆ ਹੈ ਤੇ ਮੈਂ ਵੀ ਬਹੁਤ ਵਧੀਆ ਕਰ ਰਹੀ ਹਾਂ, ਜੋ ਵੀ ਆਪਣਾ ਸਟੱਡੀ 'ਚ ਵੀ ਵਧੀਆ ਵਾਂ, ਉਵੇਂ ਵੀ ਬਹੁਤ ਬਾਬਾ ਜੀ ਨੇ ਮਨੋਕਾਮਨਾ ਪੂਰੀਆਂ ਕੀਤੀਆਂ ਨੇ। ਤੇ ਮੈਂ ਕਹਿੰਦੀ ਹਾਂ ਇੱਥੇ ਸੰਗਤ ਨੂੰ ਆਉਣਾ ਚਾਹੀਦਾ ਹੈ, ਹਰ ਬੁੱਧਵਾਰ ਚੁਪਹਿਰਾ ਸਾਹਿਬ ਕੱਟਣ ਆਉਣ ਤੇ ਆਪਣੀਆਂ ਝੋਲੀਆਂ ਭਰ ਕੇ ਲੈ ਕੇ ਜਾਣ। ਵਾਹਿਗੁਰੂ ਜੀ ਕਾ ਖਾਲਸਾ ਤੇ ਸ਼੍ਰੀ ਵਾਹਿਗੁਰੂ ਜੀ
ਗੱਲ ਕੀਤੀ ਜਾਵੇ ਬੁੱਧਵਾਰ ਤੇ ਕਿੰਨੀ ਕੁ ਉਤਸ਼ਾਹ ਹੁੰਦਾ ਵਾ?
ਬਹੁਤ ਉਤਸ਼ਾਹ ਹੁੰਦਾ ਹੈ। ਅਸੀਂ ਤਾਂ ਇੱਕ ਦਿਨ ਪਹਿਲਾਂ ਹੀ ਸੋਚ ਲੈਂਦੇ ਹਾਂ ਕਿ ਅਸੀਂ ਆਣਾ ਹੀ ਆਣਾ ਹੈ ਬਾਬਾ ਜੀ ਦੇ ਘਰੇ, ਤੇ ਇੱਥੇ ਆ ਕੇ ਬਹੁਤ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਵੀ ਨੇ, ਲੋਕਾਂ ਦੀਆਂ ਵੀ ਹੋਈਆਂ ਨੇ ਤੇ ਸਾਡੀਆਂ ਵੀ ਹੋਈਆਂ ਨੇ।
ਕੋਈ ਖਾਸ ਜਿਹੜੀ ਕੋਈ ਸੰਗਤ ਨਾਲ ਸ਼ੇਅਰ ਕਰਨੀ ਚਾਹੇ?
ਹਾਂਜੀ, ਮੈਂ ਸ਼ੇਅਰ ਬਸ ਤੁਹਾਡੇ ਨਾਲ ਕਰ ਚੁੱਕੀ ਹਾਂ ਕਿ ਮੇਰਾ ਬ੍ਰਦਰ ਬਹੁਤ ਵਧੀਆ ਸਿੰਗਿੰਗ 'ਚ ਬਹੁਤ ਵਧੀਆ ਸੈੱਟ ਹੋ ਗਿਆ ਤੇ ਉਹ ਜਦ ਵੀ ਸਟੇਜ ਤੇ ਚੜ੍ਹਦਾ ਉਹ ਬਾਬਾ ਦੀਪ ਸਿੰਘ ਜੀ ਦਾ ਨਾਮ ਲੈ ਕੇ ਚੜ੍ਹਦਾ। ਤੇ ਮੈਂ ਕਹਿੰਦੀ ਹਾਂ ਸੰਗਤ ਨੂੰ ਇੱਥੇ ਆਉਣਾ ਚਾਹੀਦਾ ਹਰ ਬੁੱਧਵਾਰ, ਹਰ ਰੋਜ਼ ਵੀ ਆਉਣ, ਜੇ ਹਰ ਰੋਜ਼ ਆ ਸਕਦੀਆਂ ਨੇ ਸੰਗਤਾਂ ਤੇ ਹਰ ਰੋਜ਼ ਵੀ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਮਨਦੀਪ।
ਕਿਹੜੀ ਜਗ੍ਹਾ ਤੋਂ?
ਮੈਂ ਲੁਧਿਆਣੇ ਤੋਂ ਹੀ ਹਾਂ ਵਾਹਿਗੁਰੂ ਜੀ।
ਕਿੰਨੀ ਕੁ ਦੇਰ ਹੋ ਗਈ?
ਮੈਨੂੰ 3 ਸਾਲ ਹੋ ਗਏ।
ਕੋਈ ਮਨੋਕਾਮਨਾ ਪੂਰੀ ਹੋਈ ਹੋ ਸੰਗਤ ਨਾਲ ਸ਼ੇਅਰ ਕਰਨਾ?
ਹਾਂਜੀ ਵਾਹਿਗੁਰੂ ਜੀ, ਪਹਿਲਾਂ ਤੇ ਮੇਰੇ ਬੱਚੇ ਨੂੰ ਹਾਰਟ ਦੀ ਪ੍ਰੋਬਲਮ ਸੀਗੀ, ਉਹ ਮੇਰੇ ਬੇਟੇ ਦੀ ਠੀਕ ਹੋਈ ਹੈ। ਦੂਸਰਾ ਮੇਰੇ ਹਸਬੰਡ ਤੇ ਕੇਸ ਪੈ ਗਿਆ ਸੀਗਾ ਤੇ ਉਹਨਾਂ ਦੀ 15 ਦਿਨਾਂ ਦੇ ਵਿੱਚ ਯਾਨੀ ਕਿ ਘਰ ਆ ਗਏ, ਜ਼ਮਾਨਤ ਹੋ ਗਈ। ਫਿਰ ਮੈਂ ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀ, 4 ਗ੍ਰਾਮ ਖੂਨ ਰਹਿ ਗਿਆ ਸੀ, ਸਾਰੇ ਹਸਪੀਟਲਾਂ ਵਾਲਿਆਂ ਨੇ ਜਵਾਬ ਦੇ ਦਿੱਤਾ ਸੀਗਾ ਮੈਨੂੰ। ਤੇ ਬਾਬਾ ਜੀ ਦੀ ਕਿਰਪਾ ਐਸੀ ਹੋਈ, ਮੈਂ 3 ਚੁਪਹਿਰਿਆਂ ਦੇ ਵਿੱਚ ਹੀ ਮੇਰੀਆਂ ਰਿਪੋਰਟਾਂ ਜਿਹੜੀਆਂ ਸਾਰੀਆਂ ਸਹੀ ਆ ਗਈਆਂ। ਨਹੀਂ ਤੇ ਮੇਰੀਆਂ ਰਿਪੋਰਟਾਂ ਸਾਰੀਆਂ ਸਹੀ ਨਹੀਂ ਆਉਂਦੀਆਂ ਸੀ, ਕੋਈ ਨਾ ਕੋਈ ਪ੍ਰੋਬਲਮ ਆ ਹੀ ਜਾਂਦੀ ਸੀ।
ਤੇ ਬੁੱਧਵਾਰ ਦਾ ਕਿੰਨਾ ਕੁ ਚਾਅ ਹੁੰਦਾ ਵਾ?
ਬਹੁਤ ਚਾਅ ਹੁੰਦਾ ਜੀ, ਬੁੱਧਵਾਰ ਦਾ ਬਹੁਤ ਚਾਅ ਹੁੰਦਾ ਵਾ।
ਤੇ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਸੰਗਤਾਂ ਨੂੰ ਇਹੀ ਕਹਿਣਾ ਚਾਹੁੰਦੀ ਆ ਵੀ ਵੱਧ ਤੋਂ ਵੱਧ ਜੁੜੋ, ਨਾਮ ਦੇ ਨਾਲ ਜੁੜੋ, ਪਰਮਾਤਮਾ ਦੇ ਨਾਲ ਜੁੜੋ। ਇੱਕ ਜਿਹੜੀ ਪੀੜ੍ਹੀ ਆਪਣੀ ਨਸ਼ਿਆਂ 'ਚ ਗਈ ਹੋਈ ਆ, ਮੈਂ ਉਹਨਾਂ ਨੂੰ ਜ਼ਰੂਰ ਕਹਿਣਾ ਚਾਹਾਂਗੀ ਤੁਹਾਡੇ ਥਰੂ ਕਿ ਜਿਹੜੀ ਮੁੰਡੇ ਨੇ ਇੱਥੇ ਆਣ ਕੇ ਸੇਵਾ ਕਰੋ, ਜਿਹੜੀ ਨਸ਼ਾ ਜਿਹੜਾ ਪਰਮਾਤਮਾ ਦੇ ਨਾਮ ਦਾ ਲਾਓ ਜੇ ਲਾਣਾ ਹੈ ਤੇ। ਬਾਕੀ ਨਸ਼ਿਆਂ ਨੇ ਤਾਂ ਸਾਡੀ ਜ਼ਿੰਦਗੀ ਜਿਹੜੀ ਹੈ ਖਰਾਬ ਕਰਨੀ ਹੈ, ਲੇਕਿਨ ਜੇ ਅਸੀਂ ਨਾਮ ਦੇ ਨਾਲ ਜੁੜਾਂਗੇ ਤੇ ਅਸੀਂ ਪੂਰੀ ਜ਼ਿੰਦਗੀ ਸੁਖੀ ਰਵਾਂਗੇ। ਮੈਂ ਇਹੀ ਕਹਿਣਾ ਚਾਹੁੰਦੀ ਤੁਹਾਡੇ ਤੋਂ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ। ਕੀ ਨਾਮ ਹੈ?
ਪਰਮਜੀਤ ਸਿੰਘ।
ਜੀ, ਕਿੰਨੀ ਦੇਰ ਹੋ ਗਈ ਇੱਥੇ ਆਉਂਦੇ ਨੂੰ?
ਆਪਾਂ ਨੂੰ 6 ਮਹੀਨੇ ਹੋਏ।
ਜੀ, ਕੋਈ ਮਨੋਕਾਮਨਾ ਪੂਰੀ ਹੋਈ ਹੋਵੇ?
ਹਾਂਜੀ, ਬਹੁਤ ਵਾਹਿਗੁਰੂ ਨੇ ਕਿਰਪਾ ਕੀਤੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆ ਕੇ। ਤੇ ਮੈਂ ਤੁਹਾਨੂੰ ਇੱਕ ਗੱਲ ਸ਼ੇਅਰ ਕਰਨਾ ਚਾਹੁੰਦਾ ਕਿ ਜਿੱਥੇ ਕੋਈ ਬਾਂਹ ਨਹੀਂ ਫੜਦਾ, ਉੱਥੇ ਬਾਬਾ ਦੀਪ ਸਿੰਘ ਜੀ ਫੜਦੇ ਆ। ਔਰ ਮੈਨੂੰ ਪਹਿਲੇ ਵਿਸ਼ਵਾਸ ਨਹੀਂ ਸੀ ਹੁੰਦਾ, ਪਰ ਮੈਨੂੰ ਕਿਸੇ ਨੇ ਦੱਸਿਆ ਵੀ ਇੱਥੇ ਚੁਪਹਿਰਾ ਸਾਹਿਬ ਜਾਇਆ ਕਰੋ, ਹਰ ਮੁਸ਼ਕਲ ਦਾ ਹੱਲ ਹੋ ਜਾਂਦਾ। ਸੋ ਮੈਂ ਇੱਕ ਮਤਲਬ 15-20 ਦਿਨ ਤੋਂ ਬੜਾ ਪਰੇਸ਼ਾਨ ਸੀ। ਮੈਂ ਇੱਕ ਇੱਥੇ ਸਤਿਗੁਰ ਪਾਤਸ਼ਾਹ ਸੇਵਾ ਲੈਣ ਲੱਗ ਗਿਆ, ਪਹਿਲੇ ਨਹੀਂ ਸੀ ਮੈਂ ਕਰਦਾ ਹੁੰਦਾ। ਮੈਨੂੰ ਪ੍ਰੋਬਲਮ ਆ ਗਈ ਸੀ ਕਿ ਜਿਹੜੀ ਮੈਂ ਬੈਟਰੀ ਧਰਾਈ ਹੋਈ ਸੀ ਨਾ, ਜਿਹੜੀ ਲਿਥੀਅਮ ਬੈਟਰੀ ਆਈ ਸੀ, ਉਹ ਖਰਾਬ ਹੋ ਗਈ ਸੀ। ਔਰ ਕੰਪਨੀ ਦੀ ਇਹ ਸ਼ਰਤ ਸੀ ਵੀ ਇਹ ਨਵੀਂ ਨਹੀਂ ਮਿਲੂਗੀ, ਠੀਕ ਕਰਾ ਕੇ ਦੇਵਾਂਗੇ। ਬਟ ਉਹ 3-4 ਵਾਰੀ ਖਰਾਬ ਹੋਈ। ਖਰਾਬ ਹੋਣ ਤੋਂ ਬਾਅਦ ਕੰਪਨੀ 'ਚ ਗਈ ਤੇ ਤਾਂ ਵੀ ਖਰਾਬ ਹੋ ਗਏ। ਉਹ ਕਹਿੰਦੇ ਵੀ ਇਹਨੂੰ ਠੀਕ ਕਰਕੇ ਦੇ ਦਿੰਦੇ ਸੀ, ਪਰ ਨਵੀਂ ਨਹੀਂ ਦਿੰਦੇ ਸੀ। ਫਿਰ ਮੈਂ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕੀਤੀ। ਮੈਂ 15-20 ਦਿਨ ਘਰ ਬੈਠਾ ਰਿਹਾ, ਫਿਰ ਅਰਦਾਸ ਕੀਤੀ ਤੇ ਕੰਪਨੀ ਵੱਲੋਂ ਫੋਨ ਆ ਗਿਆ ਕਿ ਤੁਹਾਨੂੰ ਨਵੀਂ, ਮਤਲਬ ਕਿ ਮੈਂ ਅੱਜ ਅਰਦਾਸ ਕਰਕੇ ਗਿਆ ਤੇ ਅਗਲੇ ਬੁੱਧਵਾਰ ਸਤਿਗੁਰ ਪਾਤਸ਼ਾਹ ਨੇ ਅਰਦਾਸ ਪੂਰੀ ਕਰਤੀ ਸੀ। ਮੈਂ ਕਹਿੰਦਾ ਮੈਂ ਹੈਰਾਨ ਰਹਿ ਗਿਆ ਵੀ ਐਦਾਂ ਵੀ ਹੋ ਸਕਦਾ, ਜਿਹੜੀ ਕੰਪਨੀ ਕਹਿੰਦੀ ਸੀ ਤੁਹਾਨੂੰ ਨਹੀਂ ਮਿਲਦੀ। ਫਿਰ ਮੈਂ ਠਾਣ ਲਿਆ ਕਿ ਬਾਬਾ ਦੀਪ ਸਿੰਘ ਜੀ ਜਦੋਂ ਵੀ ਸੇਵਾ ਲੈਣਗੇ, ਵੀ ਜਿਵੇਂ ਵੀ ਬੱਸ ਸਟੈਂਡ ਤੋਂ ਇੱਥੇ ਹਰ ਬੁੱਧਵਾਰ ਸੰਗਤ ਆਉਂਦੀ ਆ, ਮੈਂ ਕੁਛ ਨਹੀਂ ਕਰਨ ਵਾਲਾ, ਪਰ ਬਾਬਾ ਦੀਪ ਸਿੰਘ ਸੇਵਾ ਲੈਂਦੇ ਆ, ਆਪਾਂ ਕੋਈ ਪੈਸਾ ਨਹੀਂ ਲਈਦਾ। ਜਦੋਂ ਬੱਸ ਸਟੈਂਡ ਤੋਂ ਇੱਥੇ ਆਵੇ ਚਾਹੇ ਬੱਸ ਸਟੈਂਡ ਤੋਂ ਜਾਵੇ। ਬਹੁਤ ਬਹੁਤ ਧੰਨਵਾਦ ਬਾਬਾ ਦੀਪ ਸਿੰਘ ਦਾ, ਸ਼ੁਕਰਗੁਜ਼ਾਰ ਕਰਦੇ ਹਾਂ ਦਿਲੋਂ ਵੀ ਦੇਣਾ ਨਹੀਂ ਦੇ ਸਕਦੇ। ਸੋ ਮੈਂ
ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਜਿਹੜੀ ਮਰਜ਼ੀ।
ਮੈਂ ਕਹਿੰਦਾ ਇੱਥੇ ਨਹੀਂ ਪੂਰੀ ਹੋਊਗੀ ਤਾਂ ਹੋਊਗੀ ਕਿੱਥੇ? ਇਹ ਗੁਰੂ ਰਾਮਦਾਸ ਜੀ ਦੇ ਜਦੋਂ ਦਰ ਤੇ ਸ਼ੀਸ਼ ਭੇਟਾ ਕੀਤਾ ਸੀ ਨਾ, ਤੇ ਗੁਰੂ ਰਾਮਦਾਸ ਜੀ ਨੇ ਉਹਨਾਂ ਨੂੰ ਇਹ ਗੱਲ ਕਹਿਤੀ ਸੀ, ਜਿਹੜਾ ਖੀਸਾ ਮੇਰਾ ਹੱਥ ਤੇਰਾ, ਜਿਹਨੂੰ ਮਰਜ਼ੀ ਦਾਤਾਂ ਦੇਈ ਚੱਲ। ਤੇ ਬਾਬਾ ਦੀਪ ਸਿੰਘ ਜੀ ਫਿਰ ਵੰਡੀ ਜਾ ਰਿਹਾ ਸਾਰਿਆਂ ਨੂੰ। ਤੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਹਰ ਬੁੱਧਵਾਰ ਲੁਧਿਆਣੇ ਵਿੱਚ ਬਾਬਾ ਦੀਪ ਸਿੰਘ ਦੇ ਸਥਾਨ ਤੇ ਚੁਪਹਿਰਾ ਸਾਹਿਬ ਹੁੰਦਾ ਔਰ ਆ ਕੇ ਆਪਣੇ ਕੋਈ ਵੀ ਦੁੱਖ ਹੋਵੇ, ਬਿਮਾਰੀ ਹੋਵੇ, ਕੈਂਸਰ ਹੋਵੇ, ਕੁਛ ਹੋਵੇ, ਸਤਿਗੁਰ ਪਾਤਸ਼ਾਹ ਜੀ ਤੇ ਵਿਸ਼ਵਾਸ ਰੱਖੋ। ਜਿਹਨੂੰ ਵਿਸ਼ਵਾਸ ਆ ਉਹ ਵਾਹਿਗੁਰੂ ਪੂਰੇ ਕਰਨਗੇ। ਸਾਰਿਆਂ ਦੇ ਹੱਥ ਜੋੜ ਕੇ ਅਰਦਾਸ ਹੈ ਕਿ ਵੀ ਉਹ ਆਉਣ ਤੇ ਹਰ ਬੁੱਧਵਾਰ ਇੱਥੇ ਚੁਪਹਿਰਾ ਸਮਾਗਮ ਲੱਗਦਾ। ਆਪਣੀਆਂ ਹਾਜ਼ਰੀਆਂ ਭਰਿਆ ਕਰੋ, ਚਾਹੇ ਸੇਵਾ ਕਰੋ, ਜੋ ਮਰਜ਼ੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ, ਸੰਗਤਾਂ ਨਾਲ ਗੱਲਬਾਤ ਕੀਤੀ ਤੇ ਸੰਗਤਾਂ ਦਾ ਕਹਿਣਾ ਕਿ ਇਸ ਦਰ ਦੇ ਉੱਤੇ ਕੋਈ ਵੀ ਕੁਝ ਵੀ ਆ ਕੇ ਮੰਗਤਾ ਤਾਂ ਉਹਦੀ ਮਨੋਕਾਮਨਾ ਪੂਰੀ ਹੁੰਦੀ ਹੈ। ਇਦਾਂ ਦੀ ਹੋਰ ਅਪਡੇਟ ਲਈ ਜੁੜੇ ਰਹੋ LATEST REPORT NEWS ਦੇ ਨਾਲ।